ਲੋਕ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਗਰਮਾ ਚੁੱਕਿਆ ਹੈ। ਪਟਿਆਲਾ ਲੋਕ ਸਭਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਪ੍ਰਨੀਤ ਕੌਰ ਨੇ ਸਮਾਣਾ ਦੇ ਸਮਰਾਟ ਪੈਲੇਸ ਤੋਂ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਇਸ ਕਾਨਫਰੰਸ ਵਿੱਚ ਆਪ ਸਮਾਣਾ ਦੇ ਬਹੁਤ ਸਾਰੇ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਕਾਨਫਰੰਸ ਵਿੱਚ ਹਜ਼ਾਰਾਂ ਲੋਕਾਂ ਨੂੰ ਸੰਬੋਧਨ ਕਰਦਿਆਂ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਨੇ ਕਿਹਾ ਕਿ ਭਾਰਤ ਇੱਕ ਲੋਕਤਾਂਤਰਿਕ ਦੇਸ਼ ਹੈ, ਜਿੱਥੇ ਹਰ ਵਿਅਕਤੀ ਆਪਣੇ ਵਿਚਾਰ ਪ੍ਰਗਟ ਕਰ ਸਕਦਾ ਹੈ। ਉੱਥੇ ਕਿਸਾਨ ਆਪਣੇ ਵਿਚਾਰ ਪ੍ਰਗਟ ਕਰਨ ਆਏ ਹਨ, ਮੈਂ ਆਪਣੇ ਵਿਚਾਰ ਪ੍ਰਗਟ ਕਰਨ ਆਈ ਹਾਂ।
ਦੇਖੋ, ਜਿਹੜੇ ਮੁੱਦੇ ਨੇ, ਮੇਨ 10 ਗੱਲਾਂ ਨੇ, ਜਿਹੜੇ ਵਿੱਚ ਹਰ ਇੱਕ ਜਿਹੜਾ ਵਰਗ ਹੈ, ਗਰੀਬ ਤੋਂ ਲੈ ਕੇ ਉੱਪਰ IT ਤੱਕ, ਉਸ ਵਰਗ ਦੇ ਵਿੱਚ ਜੋ ਉਹਨਾਂ ਦੀਆਂ ਲੋੜਾਂ ਨੇ, ਜੋ ਉਸ ਵਰਗ ਨੂੰ ਉੱਪਰ ਚੱਕਣਾ ਹੈ, ਉਹਦੇ ਮੈਨੀਫੈਸਟੋ ਦੇ ਵਿੱਚ ਸੋਚ ਕੇ ਇੱਕ ਇੱਕ ਚੀਜ਼ ਨੂੰ ਕਿਸ ਤਰ੍ਹਾਂ ਲਾਗੂ ਕਰਨਾ ਹੈ, ਉਹ ਮੈਨੀਫੈਸਟੋ ਰਿਲੀਜ਼ ਕੀਤਾ। ਇਹ ਮੋਦੀ ਜੀ ਦੀ ਗਾਰੰਟੀ ਹੈ। ਮੈਂ ਤਾਂ ਕਹਿੰਦੀ ਹਾਂ, ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ, ਚਾਹੇ ਉਹ ਵਿਰੋਧ ਕਰਨ, ਚਾਹੇ ਉਹ ਬੋਲ ਕੇ ਰੱਖਣ, ਉਹਨਾਂ ਦਾ ਹੱਕ ਹੈ। ਸਾਡਾ ਹੱਕ ਹੈਗਾ ਕਿ ਅਸੀਂ ਆਪਣੀ ਪਾਰਟੀ ਵੱਲੋਂ, ਆਪਣੇ ਵੱਲੋਂ ਅਸੀਂ ਆਪਣੀ ਗੱਲ ਕਰ ਸਕਦੇ ਹਾਂ। ਸਭ ਨੂੰ ਕਰਨੀ ਚਾਹੀਦੀ ਹੈ ਗੱਲ, ਔਰ ਫਿਰ ਲੋਕ ਫਤਵਾ ਦੇਣਗੇ, ਜੋ ਮਰਜ਼ੀ ਦੇਣ।
ਅਕਾਲੀ ਦਲ ਵੱਲੋਂ ਹਿੰਦੂ ਚਿਹਰਾ ਉਤਾਰਿਆ ਗਿਆ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ? ਐਨ ਕੇ ਸ਼ਰਮਾ।
ਅਕਾਲੀ ਦਲ, BJP ਵੱਲੋਂ, ਆਪਣੇ ਆਪ ਵੱਲੋਂ, ਕਾਂਗਰਸ ਵੱਲੋਂ, ਸਾਰਿਆਂ ਵੱਲੋਂ ਜੋ ਉਹਨਾਂ ਨੂੰ ਆਪਣਾ ਬੈਸਟ ਕੈਂਡੀਡੇਟ ਲੱਗਦਾ, ਉਹ ਭੇਜਦੇ ਆ। ਲੜਾਈ ਹੋਵੇਗੀ, ਲੜਾਈ ਦਾ ਮਤਲਬ ਕਿ ਅਸੀਂ ਪੋਲੀਟੀਕਲ, ਸਿਆਸੀ ਲੜਾਈ ਲੜਾਂਗੇ, ਸਾਰੇ ਗੱਲ ਦੱਸਾਂਗੇ ਔਰ ਉਹਦੇ ਵਿੱਚ ਲੋਕ ਹੀ ਫਤਵਾ ਦੇਣਗੇ। ਉਹਦੇ ਵਿੱਚ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ ਕੀ। ਉਹ ਪਾਰਟੀ ਦਾ ਚਿਹਰਾ, ਪਾਰਟੀ ਦੀਆਂ ਨੀਤੀਆਂ।
ਤੁਸੀਂ ਕਿਸੇ ਨੂੰ ਕੰਪੀਟੀਟਰ ਸਮਝਦੇ ਹੋ ਇਹਨਾਂ ਚੋਂ?
ਸਾਰੇ ਹੀ ਕੰਪੀਟੀਟਰ।
ਤੁਸੀਂ ਫਿਰ ਇਹਨੂੰ ਕੌਨਫੀਡੈਂਸ ਕਹੋਗੇ ਜਾਂ ਓਵਰ ਕੌਨਫੀਡੈਂਸ ਕਹਿ ਰਹੇ ਹੋ ਜੀ ਇਹ?
ਕੁਛ ਨਹੀਂ ਕਹਿ ਰਹੀ ਮੈਂ। ਮੈਨੂੰ ਆਪਣੇ 'ਚ, ਆਪਣੀ ਪਾਰਟੀ 'ਚ ਕੌਨਫੀਡੈਂਸ ਹੈ ਕਿ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ, ਬਾਕੀ ਲੋਕਾਂ ਦੇ ਉੱਤੇ ਹੈ।
ਲਗਾਤਾਰ ਕਿਹਾ ਜਾ ਰਿਹਾ ਹੈ ਕਿ ਮਹਾਰਾਣੀ ਪ੍ਰਨੀਤ ਕੌਰ 15 ਸਾਲ ਸਾਂਸਦ ਰਹੇ ਨੇ, ਪਰ ਸਮਾਣੇ ਲਈ ਨਾ ਤਾਂ ਕੋਈ ਰੇਲ ਲੈ ਕੇ ਆਏ, ਨਾ ਹੀ ਕੋਈ ਪ੍ਰੋਜੈਕਟ ਲੈ ਕੇ ਆਏ ਨੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ, ਰੇਲ ਦੇ ਜੋ ਰੇਲ ਦਾ ਮਸਲਾ ਸੀ, ਤਿੰਨ ਵਾਰੀ ਇਹਦਾ ਸਰਵੇ ਕਰਵਾਇਆ, ਸਰਵੇ ਬਿਨਾਂ ਨਹੀਂ ਆ ਸਕਦਾ, ਔਰ ਆਪ ਜਾ ਕੇ ਕਰਵਾਇਆ, ਪਰ ਉਸ ਸਰਵੇ ਦੇ ਵਿੱਚ ਰੇਲਵੇ ਨੂੰ ਇਹ ਠੀਕ ਨਹੀਂ ਲੱਗਦਾ ਸੀ ਕਿ ਇੱਥੋਂ ਸਾਨੂੰ ਕੋਈ ਮੁਨਾਫਾ ਹੋਊਗਾ।
ਹਾਈਵੇ ਤੇ ਵੀ ਕੱਟ ਗਿਆ ਸਮਾਣਾ, ਸਮਾਣਾ ਤੋਂ ਹਾਈਵੇ ਤੇ ਵੀ ਕੱਟ ਗਿਆ, ਪਾਤੜਾਂ ਨੂੰ ਮਿਲ ਗਿਆ, ਪਸਿਆਣੇ ਪਟਿਆਲੇ ਨਿਕਲ ਗਿਆ, ਸਮਾਣੇ ਵਾਲੇ ਤੇ ਬਿਲਕੁਲ ਪਾਸੇ ਹੋ ਗਏ।
ਸਮਾਣੇ ਦਾ ਪਹਿਲਾਂ ਹੀ ਮਹਾਰਾਜ ਸਾਹਿਬ ਨੇ ਬੜਾ ਸੋਹਣਾ ਹਾਈਵੇ ਬਣਾਇਆ ਸੀ, ਪਟਿਆਲੇ ਤੋਂ ਸਮਾਣੇ ਤੱਕ।
ਮਹਾਰਾਣੀ ਸਾਹਿਬ,
ਇਹ ਜਿਹੜੀ ਹਾਈਵੇਜ਼ ਨੇ ਜਿਹੜੇ, ਇਹ ਸਾਰੇ ਦੇਸ਼ ਨੂੰ ਜੋੜਦੇ ਨੇ। ਦੇਖੋ, ਪਹਿਲੇ ਘੱਗਰ ਦਾ ਕੰਮ ਸ਼ੁਰੂ ਹੋ ਗਿਆ ਸੀ, ਪੂਰੀ ਤਰ੍ਹਾਂ ਇਹਨੂੰ ਚੱਕਿਆ ਹੋਇਆ ਸੀ। ਫਿਰ 10 ਸਾਲਾਂ ਲਈ ਬ੍ਰੇਕ ਪੈ ਗਿਆ ਕਿਉਂਕਿ ਅਕਾਲੀ ਸਰਕਾਰ ਆ ਗਈ। ਦੇਖੋ, ਉਹਦੇ ਲਈ ਇਹਦੇ ਵਿੱਚ ਤਿੰਨ ਸਟੇਟਾਂ ਦੀ ਆਪਸ
ਕਿਹਨੂੰ ਦੋਸ਼ੀ ਮੰਨਦੇ ਹੋ ਜੀ?
ਦੋਸ਼ੀ ਕਿਸੇ ਨੂੰ ਨਹੀਂ ਮੈਂ ਮੰਨਦੀ। ਇਹ ਹੈ ਕਿ ਇਹ ਜਿਹੜਾ ਕੰਮ ਹੈ, ਇੱਕ ਦੂਜੇ ਨੂੰ ਰਲ ਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰਾ ਇਹ ਸੂਬਾ, ਮੇਰਾ ਇਹ, ਮੇਰਾ ਇਹ। ਲੋਕਾਂ ਦੇ ਹਿੱਤ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ, ਪਹਿਲੇ ਵੀ ਕੀਤਾ। ਫਿਰ ਖਾਲੀ ਪੰਜਾਬ ਪੰਜਾਬ ਦਾ, ਮੇਰੇ ਹਲਕੇ ਦਾ, ਸੰਗਰੂਰ ਦਾ ਜਿਹੜਾ ਸੀ, ਉਹ ਸ਼ੁਰੂਆਤ ਕਰਵਾਈ ਸੀ।
ਡਾਕਟਰ ਬਲਬੀਰ ਸਿੰਘ ਕਹਿ ਰਹੇ ਨੇ।
ਇਹ ਜਿਹੜਾ ਧੱਕਾ ਕਰ ਰਹੀ ਹੈ, ਜਿਹੜੇ ਲੀਡਰ ਅੰਦਰ ਕਰ ਰਹੇ ਨੇ, ਜਿਹੜਾ ਛੋਟਾ ਛੋਟਾ, ਉਹ ਤਾਂ ਲੀਡਰ ਗਏ, ਉਹਨਾਂ ਦੇ ਤਾਂ ਪਿੱਛੇ ਸਾਰੀ ਦੁਨੀਆ ਇਹਨਾਂ ਦੀ ਪਾਰਟੀ ਖੜੀ ਹੈ। ਸਾਡੇ ਜਿਹੜੇ ਛੋਟੇ ਛੋਟੇ ਬੰਦੇ ਅੰਦਰ ਕੀਤੇ ਹੈ, ਉਹ ਲੀਡਰਾਂ ਵੱਲੋਂ ਮੁਤਾਬਕ ਨਹੀਂ ਹੈ। ਇਹਨਾਂ ਨੇ ਨਹੀਂ ਸੋਚਿਆ, ਘਰ ਘਰ ਵਿਜੀਲੈਂਸ, ਘਰ ਘਰ ਵਿਜੀਲੈਂਸ।
Thank you, madam, thank you.